ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਹੀ ਹੈ ਜੀ ਪੰਜਾਬ 'ਚ ਇਸ ਟਾਈਮ ਕੀ ਹਾਲਾਤ ਨੇ, ਹੜ੍ਹ ਬਹੁਤ ਜ਼ਿਆਦਾ ਹੈ, ਪਾਣੀ ਬਹੁਤ ਜ਼ਿਆਦਾ ਹੈ। ਅਤੇ ਸੁਣਿਆ ਹੈ ਵੱਡਿਆਂ ਕੋਲ ਕਿ 1988 ਦੇ ਵਿੱਚ ਵੀ ਸੇਮ ਇੱਦਾਂ ਹੀ ਹੋਇਆ ਸੀਗਾ, ਬਟ ਉਸ ਟਾਈਮ ਟੈਕਨੋਲੋਜੀ ਨਹੀਂ ਸੀਗੀ। ਹੁਣ ਤਾਂ ਆਪਣੇ ਕੋਲ ਟੈਕਨੋਲੋਜੀ ਬਹੁਤ ਜ਼ਿਆਦਾ ਆ। ਹੁਣ ਤੁਹਾਨੂੰ ਪਤਾ ਹੈ, ਇੱਕ ਆਹ ਛੋਟੀ ਜਿਹੀ ਚੀਜ਼, ਠੀਕ ਹੈ ਜੀ, ਜਿਹੜੀ ਵੈਦਰ ਦੇ ਵਿੱਚ 2 ਦਿਨ ਪਹਿਲਾਂ, 3 ਦਿਨ ਬਾਅਦ 'ਚੋਂ ਜਾਂ ਫਿਰ ਕਦੇ ਵੀ ਹਫ਼ਤੇ 10 ਦਿਨ ਬਾਅਦ 'ਚ ਦੱਸ ਦਿੰਦਾ ਕਿ ਕਿੰਨੇ ਪਰਸੈਂਟ ਮੀਂਹ ਪੈਣਾ ਜਾਂ ਕਿੰਨਾ ਕੁ ਮੀਂਹ ਪੈਣਾ ਹੈ। ਅਤੇ ਮਈ ਦੇ ਵਿੱਚ ਜਿਹੜੀ ਆਪਣੀ ਸਰਕਾਰੀ ਹੈਗੀ ਹੈ ਟੈਕਨੋਲੋਜੀ ਹੈਗੀ ਆ, ਉਹਨਾਂ ਨੇ ਮਈ 'ਚ ਦੱਸਤਾ ਸੀਗਾ ਕਿ ਇਸ ਵਾਰੀ 115% ਵੱਧ ਮੀਂਹ ਪੈਣਾ ਹੈ ਪਿਛਲੇ ਸਾਲ ਨਾਲੋਂ। 115% ਬਹੁਤ ਜ਼ਿਆਦਾ ਹੁੰਦਾ ਆ। ਫਿਰ ਵੀ ਇਹ ਇੰਨਾ ਹੜ੍ਹ ਆ ਗਏ, ਇੰਨਾ ਫਲੱਡ ਆ ਗਿਆ, ਕਿਉਂ ਆਇਆ ਇੱਦਾਂ? ਅਤੇ ਉਹਦੇ ਬਾਰੇ ਮੈਂ ਥੋੜ੍ਹੀ ਰਿਸਰਚ ਕਰਨ ਲੱਗਾ ਸੀਗਾ, ਕਿਉਂਕਿ ਮੈਨੂੰ ਵੀ ਕਨਫਰਮ ਨਹੀਂ ਆ, ਮੈਨੂੰ ਥੋੜ੍ਹਾ ਸ਼ੱਕ ਹੈਗਾ ਹੈ ਕਿ ਇਹ ਥੋੜ੍ਹੀ ਜਿਹੀ ਹਿਊਮਨ ਐਰਰ ਹੋ ਸਕਦਾ ਹੈ, ਕਿ ਇਹ ਆਪਣੀ ਕਿਸੇ ਸਰਕਾਰੀ ਤੰਤਰ ਦੀ ਗਲਤੀ ਹੋ ਸਕਦੀ ਹੈ। ਕਿ ਥੋੜ੍ਹੀ ਜਿਹੀ ਮੈਂ ਇੱਕ ਰਿਪੋਰਟ ਵੀ ਪੜ੍ਹੀ ਸੀ, ਉਹਦੇ ਵਿੱਚ ਵੀ ਆਹੀ ਕਿਹਾ ਸੀਗਾ। ਉਸ ਬਾਰੇ ਤੁਹਾਨੂੰ ਮੈਂ ਹੁਣ ਅੱਗੇ ਆਪਾਂ ਡਿਸਕਸ ਕਰਦੇ ਹਾਂ। ਜਿੱਦਾਂ ਹੁਣ ਪਤਾ ਹੀ ਹੈ, ਪੰਜਾਬ 'ਚ ਤਕਰੀਬਨ 13,000 ਤੋਂ ਵੱਧ ਪਿੰਡ ਹੈਗੇ ਆ ਅਤੇ ਉਹਦੇ ਵਿੱਚ 1300 ਦੇ ਤਕਰੀਬਨ ਪਿੰਡ ਅਫੈਕਟਡ ਹੋਏ ਆ। ਕਿਉਂਕਿ ਹੁਣ ਐਜ਼ ਏ ਅਸੀਂ NRI ਹਾਂ, ਪੰਜਾਬ ਤੋਂ ਬਾਹਰ ਰਹਿੰਦੇ ਹਾਂ, ਜਿਹੜੇ ਆਪਾਂ ਨੂੰ ਪੰਜਾਬੀ ਮਿਲਦੇ ਆ, ਉਹ ਤੁਹਾਨੂੰ ਪੁੱਛਦੇ ਕਿ ਤੁਹਾਡੇ ਵੱਲ ਕਿੱਦਾਂ, ਕੀ ਹਾਲ ਹੈ। ਅਸੀਂ ਕਹਿੰਦੇ ਕਿ ਠੀਕ ਆ, ਸਾਡੇ ਵੱਲ ਇੰਨਾ ਨਹੀਂ ਹੈ। ਠੀਕ ਆ, ਪੰਜਾਬ 'ਚ ਹੜ੍ਹ ਆਏ ਆ, ਪੰਜਾਬ 'ਚ 13,000 ਪਿੰਡਾਂ ਵਿੱਚੋਂ ਤਕਰੀਬਨ 1300 ਅਫੈਕਟਡ ਹੋਏ ਆ ਅਤੇ ਉਹ ਵੀ ਬਹੁਤ ਜ਼ਿਆਦਾ ਹੁੰਦੇ ਆ। ਅਤੇ ਗੱਲ ਕਰੀਏ ਤਾਂ ਕਿਹੜੇ ਕਿਹੜੇ ਪਿੰਡ ਆ? ਅੰਮ੍ਰਿਤਸਰ ਏਰੀਏ ਦੇ ਤਕਰੀਬਨ 100 ਪਿੰਡ ਹੈਗੇ ਆ, ਗੁਰਦਾਸਪੁਰ ਦੇ ਆਹ ਲਿਖਿਆ ਤੁਹਾਡੇ ਸਾਹਮਣੇ 202, ਪਠਾਨਕੋਟ ਦੇ ਤਕਰੀਬਨ 80 ਤੋਂ ਜ਼ਿਆਦਾ, ਕਪੂਰਥਲੇ ਦੇ 107 ਤੋਂ ਜ਼ਿਆਦਾ ਅਤੇ ਫਿਰੋਜ਼ਪੁਰ ਦੇ 93, ਥੋੜ੍ਹੇ ਜਿਹੇ ਉਸ ਤੋਂ ਜ਼ਿਆਦਾ, ਮੁਕਤਸਰ ਦੇ 64, ਤਰਨ ਤਾਰਨ ਦੇ 50 ਅਤੇ ਬਾਕੀ ਫਾਜ਼ਿਲਕਾ ਅਤੇ ਹੁਸ਼ਿਆਰਪੁਰ ਏਰੀਏ ਦੇ ਹੈਗੇ ਆ। ਅਤੇ ਇਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਜਿਹੜਾ ਅੰਕੜਾ ਹੈ, ਇਹ ਸੀਗਾ ਤਕਰੀਬਨ 6-7 ਦਿਨ ਪੁਰਾਣਾ ਹੈ ਅਤੇ ਹੁਣ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਵੱਧ ਗਿਆ ਹੋਊਗਾ ਅੰਕੜਾ। ਅਤੇ ਹੁਣ ਗੱਲ ਕਰੀਏ ਕਿ ਜਦ ਗੌਰਮੈਂਟ ਨੂੰ ਪਤਾ ਸੀਗਾ, ਮਈ ਦੇ ਵਿੱਚ ਦੱਸਤਾ ਸੀਗਾ ਆਪਣੀ ਟੈਕਨੋਲੋਜੀ, ਤੁਹਾਨੂੰ ਪਤਾ ਹੀ ਹੈ ਇੰਡੀਆ ਟੈਕਨੋਲੋਜੀ ਕਿੰਨੀ ਹਾਈ ਫਾਈ ਹੈ। ਇੰਡੀਆ ਟੈਕਨੋਲੋਜੀ ਇੰਨੀ ਹਾਈ ਫਾਈ ਕਿ ਅਮਰੀਕਾ ਵਰਗੇ ਵੀ ਜਿਹੜੇ ਕੰਟਰੀ ਆ, ਉਹ ਇੰਡੀਆ ਤੋਂ IT technician ਮੰਗਵਾਉਂਦੇ ਆ। ਜਦੋਂ ਉਹਨਾਂ ਨੇ ਮਈ 'ਚ ਦੱਸਤਾ ਸੀਗਾ ਕਿ 115% ਵੱਧ ਮੀਂਹ ਪੈਣਾ ਹੈ, ਤਦ ਇਹ ਉਹ ਕੋਈ ਡਿਸੀਜਨ ਕਿਉਂ ਨਹੀਂ ਲਿਆ ਗਿਆ? ਅਤੇ ਜਿਹੜਾ ਹੁਣ ਪੰਜਾਬ ਦੇ ਵਿੱਚ ਜਿਹੜਾ ਪਾਣੀ ਆਇਆ ਹੈ, ਇਹਦੇ ਵਿੱਚ ਦੋ ਡੈਮ ਆ ਜਿਹੜੇ ਮੇਨ, ਇੱਕ ਹੈ ਜੀ ਭਾਖੜਾ, ਹੈ ਨਾ, ਜਿਹਨੂੰ ਆਪਾਂ ਭਾਖੜਾ ਬਿਆਸ ਮੈਨੇਜਮੈਂਟ ਹੈਗੇ ਬੋਰਡ, ਉਹ ਕਰਦੇ ਆ, ਦੂਜਾ ਪੌਂਗ ਡੈਮ, ਇਹ ਵੀ BBMB ਦੇ ਅੰਡਰ ਹੀ ਆਉਂਦਾ ਹੈ। ਜਿਹੜਾ BBMB ਦਾ ਫੁੱਲ ਫੋਰਮ ਹੈਗਾ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ। ਇਹਦੇ ਵਿੱਚ ਜਿਹੜੇ ਹੁੰਦੇ ਮੈਂਬਰ ਹੁੰਦੇ ਆ, ਉਹਦੇ ਵਿੱਚ ਇੱਕ ਹੋ ਗਿਆ ਜੀ ਸੈਂਟਰ ਗੌਰਮੈਂਟ, ਇੱਕ ਪੰਜਾਬ, ਇੱਕ ਹਰਿਆਣਾ, ਇੱਕ ਹਿਮਾਚਲ ਪ੍ਰਦੇਸ਼। ਇਹ ਚਾਰ ਹੈ ਜੀ ਕਿ ਜਦੋਂ ਵੀ ਪਾਣੀ ਛੱਡਣਾ ਹੈ, ਕਿੰਨਾ ਪਾਣੀ ਛੱਡਣਾ ਹੈ, ਇਹ ਚਾਰਾਂ ਦਾ ਡਿਸੀਜਨ ਇਕੱਠਾ ਹੋਊਗਾ ਤਾਂ ਪਾਣੀ ਛੱਡਿਆ ਜਾਊਗਾ। ਹੁਣ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ, ਠੀਕ ਹੈ ਜੀ। ਹੁਣ ਜੇ ਮੰਨ ਲਓ ਆਮ ਆਦਮੀ ਪਾਰਟੀ ਨੇ ਜੇ ਕਿਹਾ ਹੋਊਗਾ, ਮੈਂ ਕਨਫਰਮ ਨਹੀਂ ਕਰਦਾ, ਮੈਂ ਸਿਰਫ ਅਜ਼ੰਪਸ਼ਨ ਲਾ ਰਿਹਾ ਕਿ ਮੰਨ ਲਓ ਜੇ ਆਮ ਆਦਮੀ ਪਾਰਟੀ ਨੇ ਕਿਹਾ ਹੋਊਗਾ ਕਿ ਪਾਣੀ ਛੱਡ ਦਿਓ ਪਹਿਲਾਂ, ਮੀਂਹ ਪੈਣ ਤੋਂ ਪਹਿਲਾਂ, ਤਾਂ ਹਰਿਆਣੇ ਵਿੱਚ BJP ਹੈ, ਠੀਕ ਹੈ ਜੀ, ਤੇ ਸੈਂਟਰ ਗੌਰਮੈਂਟ ਵੀ BJP ਹੈ। ਤਾਂ ਫਿਰ BJP ਹੋ ਸਕਦਾ ਕਿ ਉਹਨਾਂ ਦੀ ਵੋਟ ਅਲੱਗ ਹੋ ਜਾਵੇ ਤੇ ਉਹ ਪੰਜਾਬ ਦੇ ਨਾਲ ਨਾ ਖੜ੍ਹੇ ਹੋਣ। ਤਾਂ ਹੋ ਸਕਦਾ ਕਿ ਇਹ ਰੀਜ਼ਨ ਹੋ ਸਕਦਾ ਹੈ, ਕਿਉਂਕਿ ਜਿਹੜਾ ਇਹ ਜਿੰਨਾ ਵੀ ਇਹ ਪੌਂਗ ਡੈਮ ਤੇ ਭਾਖੜਾ ਬਿਆਸ ਦਾ ਜਿੰਨਾ ਵੀ ਪਾਣੀ ਇਕੱਠਾ ਪੂਰਾ ਕੀਤਾ ਹੁੰਦਾ ਹੈ, ਇਹਦੇ ਵਿੱਚ ਸਿਰਫ 20% ਪਾਣੀ ਪੰਜਾਬ ਨੂੰ ਮਿਲਦਾ ਹੈ, ਬਾਕੀ 80% ਪਾਣੀ ਦਿੱਲੀ, ਹਰਿਆਣਾ ਤੇ ਰਾਜਸਥਾਨ ਇਹਨਾਂ ਵਿੱਚ ਡਿਵਾਈਡ ਹੁੰਦਾ ਹੈ। ਠੀਕ ਹੈ ਜੀ, ਕਿ ਪਾਣੀ 20% ਪੰਜਾਬ ਨੂੰ ਮਿਲਣਾ ਹੈ ਤੇ ਹੜ੍ਹ ਵੀ ਸਾਰੇ ਪੰਜਾਬ ਦੇ ਹਿੱਸੇ ਆ ਰਹੇ ਆ। ਤੇ ਇਹ ਥੋੜ੍ਹੀ ਜਿਹੀ ਤੁਹਾਨੂੰ ਆਪਾਂ ਨੂੰ ਸਰਚ ਕਰਨੀ ਪੈਣੀ ਹੈ ਕਿ ਕਿਉਂ ਚੱਕਰ ਪੈ ਗਿਆ ਕਿ ਇਹਦੇ ਵਿੱਚ ਜਦੋਂ ਵੀ ਤੁਹਾਡੇ ਗੌਰਮੈਂਟ ਦੇ ਨਾਲ ਕੋਈ ਹੋਵੇ, ਤੁਸੀਂ ਇਹ ਪੁੱਛੋ ਕਿ ਪਾਣੀ ਕਿਉਂ ਨਹੀਂ ਛੱਡਿਆ ਗਿਆ ਪਹਿਲਾਂ। ਤੇ ਇਹਦੇ ਵਿੱਚ ਇਕੱਲੀ ਸੈਂਟਰ ਗੌਰਮੈਂਟ ਦੀ ਮੈਂ ਗਲਤੀ ਨਹੀਂ ਕਹਿ ਸਕਦਾ ਕਿ ਕਿਉਂਕਿ ਜੇ ਪਾਣੀ ਨਹੀਂ ਛੱਡਿਆ ਗਿਆ ਤਾਂ ਇਹਦੇ ਵਿੱਚ ਸੈਂਟਰ ਗੌਰਮੈਂਟ ਧਿਆਨ ਦੇਣਾ ਚਾਹੀਦਾ ਸੀਗਾ। ਇਹਦੇ ਵਿੱਚ ਬਰਾਬਰ ਹੀ ਪੰਜਾਬ ਗੌਰਮੈਂਟ ਦੀ ਵੀ ਗਲਤੀ ਹੈ, ਕਿਉਂਕਿ ਇਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਮੀਂਹ ਇਸ ਵਾਰ ਜ਼ਿਆਦਾ ਪੈਣੇ ਆ, ਤਾਂ ਇਹਨਾਂ ਨੂੰ ਨਹਿਰਾਂ ਪੱਕੀਆਂ ਕਰਨੀਆਂ ਚਾਹੀਦੀਆਂ ਸੀਗੀਆਂ ਤੇ ਡਰੇਨੇਜ ਸਿਸਟਮ ਸਾਫ਼ ਕਰਨੇ ਚਾਹੀਦੇ ਸੀਗੇ। ਇਹ ਹਰ ਵਾਰ ਦਾ ਹੀ ਰਹਿੰਦਾ ਜੀ, ਹਰ ਵਾਰੀ ਇਹੀ ਹੈ। ਪਤਾ ਹੈ ਕਿ ਮੀਂਹ ਪੈ ਸਕਦੇ ਆ, ਆਹੀ ਮੰਨ ਕੇ ਚੱਲੋ ਕਿ ਮੀਂਹ ਜ਼ਿਆਦਾ ਹੀ ਪੈਣੇ ਆ। ਠੀਕ ਹੈ ਜੀ, ਜੇ ਮੀਂਹ ਜ਼ਿਆਦਾ ਪੈਣੇ ਆ ਤਾਂ ਮੰਨ ਕੇ ਚੱਲੋ ਕਿ ਡਰੇਨ ਸਿਸਟਮ ਪਹਿਲਾਂ ਹੀ ਜਿਹੜੇ ਹੈਗੇ ਆਪਣੇ ਸਾਫ਼ ਕਰ ਲਓ, ਨਹਿਰਾਂ ਪੱਕੀਆਂ ਕਰਨ ਦੀ ਕੋਸ਼ਿਸ਼ ਕਰੋ। ਇਹ ਤਾਂ ਹੁਣ ਦੋਨਾਂ ਦੀ ਗਲਤੀ ਹੈ, ਕਿਸੇ ਇੱਕ ਦੀ ਗਲਤੀ ਤਾਂ ਆਪਾਂ ਕਹਿ ਨਹੀਂ ਸਕਦੇ। ਠੀਕ ਹੈ ਜੀ, ਬਾਕੀ ਰਹੀ ਹੁਣ ਪੰਜਾਬ ਦੀ ਗੱਲ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ, ਜਿੰਨਾ ਸੋਚਿਆ ਸੋਚਿਆ ਵੀ ਨਹੀਂ ਜਾ ਸਕਦਾ ਉਸ ਤੋਂ ਵੀ ਜ਼ਿਆਦਾ ਨੁਕਸਾਨ ਹੋ ਗਿਆ ਹੈ। ਕਿ ਪਤਾ ਹੈ ਕਿ ਇੱਕਦਮ ਹੁਣ ਇੱਥੋਂ ਉੱਭਰੇ ਨਹੀਂ ਜਾਣਾ, ਥੋੜ੍ਹਾ ਟਾਈਮ ਲੱਗਣਾ ਆ। ਆਪਾਂ ਸਾਰੇ ਪੰਜਾਬੀਆਂ ਨੂੰ ਕਹਿੰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੀ ਚੜ੍ਹਦੀ ਕਲਾ ਬਣਾ ਕੇ ਰੱਖੋ, ਅਸੀਂ ਤੁਹਾਡੇ ਨਾਲ ਆ, ਸਾਰੇ NRI ਭਰਾ ਤੁਹਾਡੇ ਨਾਲ ਹੈਗੇ ਆ। ਤੇ ਕਿਉਂਕਿ ਹਾਲੇ ਤਾਂ ਪਾਣੀ ਜਿੰਨਾ ਕੁ ਲੱਗ ਰਿਹਾ ਕਿ 1 ਜਾਂ 2 ਤਰੀਕ ਤੱਕ ਜਿਹੜਾ ਦੱਸਿਆ ਕਿ ਮੀਂਹ ਜ਼ਿਆਦਾ ਪੈਣਾ ਹੈ, ਉਸ ਤੋਂ ਬਾਅਦ 4 ਜਾਂ 5 ਦਿਨਾਂ ਬਾਅਦ ਪਾਣੀ ਉਤਰ ਜਾਊਗਾ, ਨੀਚੇ ਹੋ ਜਾਊਗਾ ਨਾ। ਉਸ ਤੋਂ ਬਾਅਦ ਜਿਹੜੀ ਮੇਨ ਪ੍ਰੋਬਲਮ ਹੈ, ਮੈਨੂੰ ਲੱਗਦਾ ਉਸ ਤੋਂ ਬਾਅਦ ਸ਼ੁਰੂ ਹੋਊਗੀ, ਕਿਉਂਕਿ ਕਾਫੀ ਜਾਨਵਰ ਜਿਹੜੇ ਹੁਣ ਮਰ ਗਏ ਆ, ਠੀਕ ਹੈ ਜੀ, ਉਹਨਾਂ ਦੇ ਕਾਫੀ ਜਿਹੜੇ ਉਹਨਾਂ ਦੇ ਡੈੱਡ ਬੋਡੀ ਹੋਊਗੀ, ਉਹਦੇ ਵਿੱਚੋਂ ਵੀ ਕਾਫੀ ਹੁਣ ਤੁਹਾਨੂੰ ਪਤਾ ਹੈ ਬਿਮਾਰੀਆਂ ਨਿਕਲਣੀਆਂ ਆ, ਫਿਰ ਮੱਖੀ ਮੱਛਰ ਵੀ ਕਾਫੀ ਹੋ ਜਾਣਾ ਹੈ। ਤੇ ਹੁਣ ਸਾਰੇ ਪੰਜਾਬੀ ਨੂੰ ਬੇਨਤੀ ਆ ਕਿ ਆਪਾਂ ਇਕੱਠੇ ਰਹਿਣਾ ਹੈ ਤੇ ਕੋਈ ਹੌਸਲਾ ਰੱਖਿਓ, ਛੱਡਿਓ ਨਾ, ਆਪਾਂ ਸਾਰੇ ਤੁਹਾਡੇ ਨਾਲ ਹੈਗੇ ਆ। ਠੀਕ ਹੈ ਜੀ, ਜਿਹੜੇ ਅਸੀਂ NRI ਹੈਗੇ ਆ, ਅਸੀਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਪਏ ਹਾਂ ਤੁਹਾਨੂੰ ਜਿੰਨੀ ਵੱਧ ਤੋਂ ਵੱਧ ਹੈਲਪ ਹੋਵੇ ਭੇਜੀਏ। ਤੇ ਉਸ ਬਾਰੇ ਅਸੀਂ ਤੁਹਾਡੇ ਨਾਲ ਥੋੜ੍ਹਾ ਡਾਟਾ ਮੈਂ ਤੁਹਾਨੂੰ ਸ਼ੇਅਰ ਵੀ ਕਰੂੰਗਾ, ਕਿਉਂਕਿ ਡਾਟਾ ਹਾਲੇ ਮੈਂ ਕਲੈਕਟ ਕਰ ਰਿਹਾ ਕਿ ਕਿਹੜੇ ਕਿਹੜੇ ਚੈਨਲ ਤੋਂ ਜਾਂ ਕਿਹੜੀ ਕਿਹੜੀ ਕੰਟਰੀ ਤੋਂ ਜਾਂ ਕਿਹੜੇ ਕਿਹੜੀ ਸਿਟੀ ਤੋਂ ਆਪਾਂ ਪੰਜਾਬ ਨੂੰ ਹੈਲਪ ਭੇਜ ਰਹੇ ਹਾਂ। ਕਿਉਂਕਿ ਹੈਲਪ ਤਾਂ ਇਕੱਠੀ ਹੋ ਜਾਂਦੀ ਹੈ, ਪਰ ਆਪਾਂ ਇਹ ਵੀ ਚੈੱਕ ਕਰਨਾ ਕਿ ਜਿੰਨੀ ਹੈਲਪ ਇਕੱਠੀ ਹੋ ਰਹੀ ਹੈ ਉਹ ਸਹੀ ਜਗ੍ਹਾ ਪਹੁੰਚ ਵੀ ਰਹੀ ਹੈ। ਇੱਦਾਂ ਤਾਂ ਨਹੀਂ ਕਿ 20% ਹੈਲਪ ਪਹੁੰਚ ਰਹੀ ਹੈ ਤੇ 80% ਵਿੱਚ ਹੀ ਗਾਇਬ ਹੋ ਰਹੀ ਹੈ। ਤਾਂ ਇਸ ਵੀ ਆਪਾਂ ਪੂਰਾ ਧਿਆਨ ਰੱਖਾਂਗੇ ਕਿ ਕਿੱਥੋਂ ਕਿੰਨੀ ਕਿੰਨੀ ਬਾਹਰ ਆਪਾਂ ਭੇਜ ਰਹੇ ਹਾਂ। ਤੇ ਤੁਸੀਂ ਵੀ ਹੈ ਤੇ ਥੋੜ੍ਹੇ ਨਾਲ ਦੋ ਕੁ ਤਿੰਨ ਮੈਂ ਇੱਕ ਕਰਨੀਆਂ ਸੀਗੀਆਂ ਕਿ ਇੱਕ ਤਾਂ ਬੇਨਤੀ ਕਰਨੀ ਸੀਗੀ ਕਿ ਇੱਕ ਤਾਂ ਜਦੋਂ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ 'ਤੇ ਤੁਸੀਂ ਦੇਖਿਆ ਹੋਣਾ ਕਿ ਕਾਫੀ ਕਲਿੱਪ ਵਾਇਰਲ ਹੋ ਰਿਹਾ ਕਿ ਕੋਈ ਬਜ਼ੁਰਗ ਹੈਗੇ ਆ ਜਾਂ ਫਿਰ ਕੋਈ ਮਾਤਾ ਜੀ ਆ ਜਾਂ ਫਿਰ ਅੰਕਲ ਜੀ ਆ, ਹੁਣ ਇਸ ਟਾਈਮ ਗੁੱਸੇ 'ਚ ਆ, ਜਿਹੜਾ ਨੁਕਸਾਨ ਹੋਇਆ ਗੁੱਸਾ ਬਣਦਾ ਵੀ ਆ, ਉਹ ਗੁੱਸੇ 'ਚ ਹੈਗੇ ਆ ਅਤੇ ਉਹ ਕਦੀ ਸਰਕਾਰੀ ਬੰਦਿਆਂ ਨੂੰ ਜਾਂ ਸੈਂਟਰ ਦੇ ਬੰਦਿਆਂ ਨੂੰ ਜਾਂ ਜਿਹੜੇ BBMB ਦੇ ਬੰਦੇ ਆ ਉਹਨਾਂ ਨੂੰ ਘੱਟ ਵੱਧ ਬੋਲਦੇ ਆ, ਕਿਉਂਕਿ ਗੁੱਸੇ 'ਚ ਆ, ਗੁੱਸੇ 'ਚ ਨਿਕਲ ਜਾਂਦਾ ਹੈ। ਤਾਂ ਆਪਾਂ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਜੇ ਉਹਨਾਂ ਨੇ ਗੁੱਸੇ 'ਚ ਕੁਛ ਨਿਕਲਿਆ ਹੈ ਤਾਂ ਤੁਸੀਂ ਉਹਨਾਂ ਨੂੰ ਅੱਗੇ ਸਰਕੂਲੇਟ ਨਾ ਕਰੋ, ਅੱਗੇ ਸਟੇਟਸ ਨਾ ਪਾਓ ਜਾਂ ਅੱਗੇ ਉਹਨਾਂ ਨੂੰ ਆਪਣੇ ਵਿਊ ਲੈਣ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਨਾ ਫਸਾਓ, ਕਿਉਂਕਿ ਹੁਣ ਤਾਂ ਉਹ ਗੁੱਸੇ ਵਿੱਚ ਕੁਛ ਨਾ ਕੁਛ ਬੋਲ ਜਾਂਦੇ ਆ। ਬਟ ਜਦੋਂ ਕੱਲ੍ਹ ਨੂੰ ਇਹ ਮਾਮਲਾ ਠੰਡਾ ਹੋਊਗਾ, ਹੋ ਸਕਦਾ ਹੈ ਕਿ ਕੋਈ ਐਵੇਂ ਉਹ 'ਚ ਕਿਹੜੇ ਕੱਢੇ, ਕੋਈ ਸਰਕਾਰੀ ਬੰਦੇ ਕਹਿਣ ਕਿ ਹਾਂ ਸਾਨੂੰ ਉਸ ਟਾਈਮ ਗਲਤ ਬੋਲਿਆ ਸੀਗਾ। ਤਾਂ ਮੈਂ ਤੁਹਾਨੂੰ ਆਹੀ ਸਲਾਹ ਦਊਂਗਾ ਕਿ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਤੋਂ ਪਰਹੇਜ਼ ਰਹਿਣਾ ਚਾਹੀਦਾ ਹੈ। ਇੱਕ ਮੈਂ ਦੇਖ ਰਿਹਾ ਸੀਗਾ, ਇੱਕ ਭਾਈ ਸਾਹਿਬ ਹੈਗਾ ਸਿੱਖ, ਅਤੇ ਉਹ ਵੀ ਕਹਿ ਰਹੇ ਸੀਗੇ ਕਿ ਹੁਣ ਕ੍ਰਿਸਚਨ ਭਾਈਚਾਰਾ ਕਿੱਥੇ ਗਿਆ ਜਾਂ ਡੇਰੇ ਵਾਲੇ ਕਿੱਥੇ ਗਏ ਜਾਂ ਹਿੰਦੂ ਵਾਲੇ ਕਿੱਥੇ ਗਏ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਹਾਲੇ ਆਪਾਂ ਬਹੁਤ ਕ੍ਰਿਟੀਕਲ ਸਟੇਜ 'ਚ ਹੈਗੇ ਹਾਂ, ਹਾਲੇ ਆਪਾਂ ਨੂੰ ਸਾਰੇ ਹੈਲਪ ਚਾਹੀਦੀ ਹੈ। ਜੋ ਵੀ ਹੈਲਪ ਕਰਨਾ ਚਾਹ ਰਿਹਾ ਹੈ ਉਹਨੂੰ ਆ ਕੇ ਹੈਲਪ ਕਰਨ ਦਿਓ, ਕਿਉਂਕਿ ਪੰਜਾਬ ਸਿਰਫ ਸਿੱਖਾਂ ਦਾ ਨਹੀਂ ਹੈ, ਪੰਜਾਬ ਪੰਜਾਬੀਆਂ ਦਾ ਹੈ, ਇਹ ਸਾਰੇ ਧਰਮਾਂ ਦਾ ਇਕੱਠਾ ਹੈਗਾ ਆ। ਅਤੇ ਹੋ ਸਕਦਾ ਕਿ ਬਾਕੀ ਧਰਮ ਵੀ ਹਾਲੇ ਹੈਲਪ ਕਰਦੇ ਹੋਣ, ਬਟ ਆਪਣੇ ਤੱਕ ਇਨਫੋਰਮੇਸ਼ਨ ਨਹੀਂ ਪਹੁੰਚਦੀ ਹੋਊਗੀ। ਤਾਂ ਹਾਲੇ ਹੇਟ ਸਪੀਚ ਨਾ ਦਿਓ। ਸਾਰਿਆਂ ਨੂੰ ਰਿਕੁਐਸਟ, ਆਪਾਂ ਰਿਕੁਐਸਟ ਹੀ ਕਰ ਸਕਦੇ ਹਾਂ ਕਿ ਰਿਕੁਐਸਟ ਹੈ ਜੀ, ਹੇਟ ਸਪੀਚ ਨਾ ਦੇਵੋ ਅਤੇ ਜੋ ਵੀ ਹੈਲਪ ਕਰਨ ਆ ਰਿਹਾ ਹੈ ਜਿੱਦਾਂ ਉਹਨਾਂ ਨੂੰ ਹੈਲਪ ਕਰਨ ਦਿਓ। ਕਈ ਜਗ੍ਹਾ ਮੈਂ ਸੁਣਿਆ ਹੈ ਕਿ ਪੰਜਾਬੀ ਆ ਬਾਹਰ ਜਾ ਕੇ ਦੂਜੇ ਸਟੇਟਾਂ 'ਚ ਹੈਲਪ ਕਰਦੇ ਆ, ਪਰ ਹੁਣ ਦੂਜੇ ਸਟੇਟਾਂ ਵਾਲੇ ਹੈਲਪ ਨਹੀਂ ਕਰ ਰਹੇ। ਤਾਂ ਥੋੜ੍ਹਾ ਟਾਈਮ ਦਿਓ, ਹੋ ਸਕਦਾ ਕਿ ਉਹਨਾਂ ਦੀ ਹੈਲਪ ਆ ਰਹੀ ਹੋਊਗੀ, ਹੋ ਸਕਦਾ ਕਿ ਉਹ ਹੈਲਪ ਨਾ ਕਰਨ, ਇਸ ਬਾਰੇ ਆਪਾਂ ਬਾਅਦ 'ਚ ਸੋਚਾਂਗੇ। ਹਾਲੇ ਹੇਟ ਸਪੀਚ ਦੇਣ ਦਾ ਕੋਈ ਟਾਈਮ ਨਹੀਂ ਹੈਗਾ। ਅਤੇ ਕਿਉਂਕਿ ਪੰਜਾਬ ਗੁਰੂਆਂ ਦੀ ਧਰਤੀ ਆ, ਇਹ ਬੜੀ ਵਾਰੀ ਉਜੜੀ ਆ, ਬੜੀ ਵਾਰੀ ਬਣੀ ਆ। ਪੰਜਾਬ ਨੂੰ ਪਤਾ ਹੀ ਹੈ ਜੀ, 47 'ਚ, 84 'ਚ, 95 'ਚ ਕਾਫੀ ਵਾਰੀ ਨੁਕਸਾਨ ਹੋਇਆ, ਪਰ ਅਸੀਂ ਖੜ੍ਹੇ ਹੋਏ ਹਾਂ, ਖੜ੍ਹੇ ਹੋਵਾਂਗੇ ਅਤੇ ਖੜ੍ਹੇ ਹੁੰਦੇ ਰਵਾਂਗੇ। ਥੋੜ੍ਹਾ ਜਿਹਾ ਇਮੋਸ਼ਨਲ ਹੋ ਗਿਆ। ਅਤੇ ਥੋੜ੍ਹੀ ਜਿਹੀ ਮੈਂ ਸਟੱਡੀ ਕੀਤੀ ਸੀਗੀ ਕਿ ਪੰਜਾਬ ਅਤੇ ਜਾਪਾਨ, ਜਾਪਾਨ ਤੁਹਾਨੂੰ ਪਤਾ ਹੀ ਹੈ ਜਿਹਨੂੰ ਚੜ੍ਹਦੇ ਸੂਰਜ ਦਾ ਦੇਸ਼ ਕਹਿੰਦੇ ਆ, ਉਹਦੇ ਹਾਲਾਤ ਵੀ ਆਪਣੇ ਵਰਗੇ ਹੀ ਆ, ਪਰ ਉਹ ਵੀ ਹਰ ਵਾਰੀ ਖੜ੍ਹਾ ਹੁੰਦਾ ਹੈ। ਤੁਸੀਂ ਦੇਖਿਆ ਜਾਵੇ ਉੱਥੇ ਕਿੰਨੀ ਸੁਨਾਮੀ ਆਉਂਦੀ ਹੈ, ਕਿੱਥੇ ਅਰਥਕੁਏਕ, ਕਿੰਨੇ ਉੱਥੇ ਭੂਚਾਲ ਆਉਂਦੇ ਆ, ਕਿਉਂਕਿ ਇੱਕ ਰਿਕਾਰਡ ਦੇ ਅਕੋਰਡਿੰਗ ਸਭ ਤੋਂ ਜ਼ਿਆਦਾ ਭੂਚਾਲ ਜਾਂ ਸੁਨਾਮੀ ਜਾਪਾਨ ਦੇ ਵਿੱਚ ਆਉਂਦੀ ਹੈ, ਪਰ ਉਹ ਹਰ ਵਾਰੀ ਖੜ੍ਹਦਾ ਹੈ। ਤਾਂ ਇਸ ਲਈ ਵੀ ਪੰਜਾਬੀ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਠੀਕ ਆ, ਥੋੜ੍ਹਾ ਟਾਈਮ ਲੱਗੂਗਾ, ਇੱਦਾਂ ਨਹੀਂ ਕਹਿ ਸਕਦੇ ਕਿ ਇੱਕਦਮ ਹੀ ਹੋ ਜਾਣਾ ਹੈ, ਥੋੜ੍ਹਾ ਟਾਈਮ ਤਾਂ ਲੱਗੂਗਾ, ਬਟ ਅਸੀਂ ਤੁਹਾਡੇ ਨਾਲ ਹੈਗੇ ਹਾਂ, ਪੰਜਾਬ ਤੁਹਾਡੇ ਨਾਲ ਆ। ਜਿੰਨਾ ਹੋਊਗਾ ਉਸ ਤੋਂ ਵੱਧ ਕਰਾਂਗੇ, ਜਿੰਨਾ ਹੋ ਸਕੇ ਉਸ ਤੋਂ ਵੱਧ ਕਰਾਂਗੇ ਅਤੇ ਨਾਲ ਤੁਹਾਡੇ ਖੜ੍ਹਾਂਗੇ। ਅਤੇ ਬਾਕੀ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ, ਮੈਨੂੰ ਹਾਲੇ ਵੀ ਪਤਾ ਨਹੀਂ ਕਿਉਂ ਅੰਦਰੋਂ ਫੀਲ ਹੋ ਰਿਹਾ, ਕਿਉਂਕਿ ਮੈਂ ਇੰਨਾ ਕੋਈ ਸਾਇੰਟਿਸਟ ਨਹੀਂ ਹੈਗਾ ਜਾਂ ਮੈਂ ਕੋਈ ਇੰਨਾ ਵੱਡਾ ਨਹੀਂ ਹੈਗਾ ਕਿ ਜੋ ਮੈਂ ਕਹਾਂ ਉਹੀ ਹੋਊਗਾ, ਕਿ ਮੈਨੂੰ ਅੰਦਰੋਂ ਫੀਲ ਹੋ ਰਿਹਾ ਕਿ ਇਹ ਨੈਚੁਰਲ ਜਾਂ ਕਹਿੰਦੇ ਕੁਦਰਤੀ ਕਰੋਪੀ ਘੱਟ ਆ, ਥੋੜ੍ਹਾ ਹਿਊਮਨ ਐਰਰ ਜ਼ਿਆਦਾ ਲੱਗਦਾ ਹੈ, ਕਿਉਂਕਿ ਤੁਹਾਨੂੰ ਦੇਖਿਆ ਹੋਣਾ ਕਿ ਪਿਛਲੇ ਟਾਈਮ ਦੇ ਵਿੱਚ ਇੱਕ ਲੈਂਡ ਪੂਲਿੰਗ ਆਈ ਸੀਗੀ, ਲੈਂਡ ਪੂਲਿੰਗ ਪਾਲਿਸੀ ਸੀਗੀ, ਜਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਸੈਂਟਰ ਦਾ ਪੰਜਾਬ ਦੇ ਨਾਲ ਥੋੜ੍ਹਾ ਜਿਹਾ ਪਿਆਰ ਵੱਧ ਹੀ ਰਹਿੰਦਾ ਆ। ਅਤੇ ਲੈਂਡ ਪੂਲਿੰਗ ਦੇ ਵਿੱਚ ਇੱਦਾਂ ਸੀਗਾ ਕਿ ਕਿਸਾਨਾਂ ਨੂੰ ਕਿਹਾ ਸੀ ਆਪਣੀ ਜ਼ਮੀਨ ਵੇਚ ਦਿਓ, ਬਟ ਕਿਸਾਨ ਨਹੀਂ ਮੰਨੇ। ਵਧੀਆ ਗੱਲ ਨਹੀਂ ਮੰਨੇ, ਕਿਉਂਕਿ ਉਹ ਲੈਂਡ ਪੂਲਿੰਗ ਮੈਂ ਵੀ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਇੰਨੀ ਕੰਪਲੀਕੇਟ ਸੀ, ਉਹ ਮੇਰੇ ਕੋਲ ਵੀ ਨਹੀਂ ਸਟੱਡੀ ਹੋ ਰਹੀ ਸੀ, ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਦੀ ਪਈ ਗੌਰਮੈਂਟ। ਹੋ ਸਕਦਾ ਕਿ ਇਹ ਬਹੁਤ ਵਧੀਆ ਹੋਵੇ ਪੂਲਿੰਗ, ਲੈਂਡ ਪੂਲਿੰਗ, ਹੋ ਸਕਦਾ ਕਿ ਵਧੀਆ ਨਾ ਹੋਵੇ, ਬਟ ਮੈਨੂੰ ਇਹ ਵਧੀਆ ਲੱਗਾ ਕਿ ਇਹ ਡਿਸੀਜਨ ਵਾਪਸ ਲੈ ਲਿਆ। ਅਤੇ ਇੱਕ ਵਾਰੀ ਫਿਰ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਹੁਣ ਪਤਾ ਹੈ ਕਿ ਜਦੋਂ ਪਾਣੀ ਉਤਰਨਾ ਹੈ ਅਤੇ ਖੇਤਾਂ ਦੇ ਵਿੱਚ ਫਸਲ ਤਾਂ ਮੈਨੂੰ ਲੱਗਦਾ ਨਹੀਂ ਬਚੀ ਹੋਊਗੀ, ਕਿਉਂਕਿ ਪੰਜਾਬ ਦੀ ਤਕਰੀਬਨ ਜੋ ਮੈਂ ਡਾਟਾ ਦੇਖ ਰਿਹਾ ਸੀਗਾ, 3 ਲੱਖ ਹੈਕਟੇਅਰ ਫਸਲ ਖਰਾਬ ਹੋ ਰਹੀ ਹੈ ਅਤੇ ਉੱਥੇ ਫਿਰ ਗਾਰਾ ਵੀ ਚੜ੍ਹਿਆ ਹੋਊਗਾ, ਕਿਉਂਕਿ ਕੱਲ੍ਹ ਪਰਸੋਂ ਇੱਕ ਮੈਂ ਵੀਡੀਓ ਦੇਖੀ ਸੀ ਉੱਥੇ ਪਿੰਡ ਦੇ ਵਿੱਚ ਜਿੱਥੇ ਪਾਣੀ ਘਟਿਆ, ਉਹ ਮਿੱਟੀ ਅਤੇ ਰੇਤੇ ਦੇ ਵਿੱਚ ਉਹਨਾਂ ਦੇ ਜਿਹੜੇ ਸੀਗੇ ਬਾਈਕ ਵਗੈਰਾ ਜਾਂ ਮੋਟਰਸਾਈਕਲ, ਉਹ ਥੱਲੇ ਦੱਬ ਗਏ ਸੀਗੇ। ਤਾਂ ਇਹ ਸਾਰੇ ਪਾਸੇ ਹੋਊਗਾ ਅਤੇ ਸਾਰਿਆਂ ਨੂੰ ਇੱਕ ਬੇਨਤੀ ਹੈ ਪੰਜਾਬ ਦੇ ਕਿਸਾਨਾਂ ਨੂੰ, ਹੌਸਲਾ ਰੱਖੋ, ਅਸੀਂ ਤੁਹਾਡੇ ਨਾਲ ਆ, ਜਿੰਨੇ NRI ਸਾਰੇ ਤੁਹਾਡੇ ਨਾਲ ਆ, ਜਿੰਨੇ ਜੋਗੇ ਹੈਗੇ ਆ ਉਸ ਤੋਂ ਵੱਧ ਹੀ ਕਰਾਂਗੇ। ਹੁਣ ਤੱਕ ਦਸਵੰਧ ਕੱਢਦੇ ਆਏ ਹਾਂ, ਪਰ ਹੁਣ ਕੋਸ਼ਿਸ਼ ਕਰਾਂਗੇ ਉਸ ਤੋਂ ਵੀ ਜ਼ਿਆਦਾ ਕੱਢੀਏ, ਜਿੰਨੀ ਕੁ ਆਪਣੀ ਹਿੰਮਤ ਹੈਗੀ ਉਸ ਤੋਂ ਵੱਧ ਕਰਾਂਗੇ। ਬਸ ਤੁਸੀਂ ਮਤਲਬ ਆਪਣੀ ਹਿੰਮਤ ਬਣਾ ਕੇ ਰੱਖਣਾ ਆ, ਆਪਣੀ ਕੋਸ਼ਿਸ਼ ਕਰੋ, ਆਪਣੀ ਜ਼ਮੀਨਾਂ ਨਾ ਦਿਓ ਕਿਸੇ ਨੂੰ, ਆਪਣੇ ਕੋਲ ਹੀ ਰੱਖੋ, ਕਿਉਂਕਿ ਹੁਣ ਰੇਤਾ ਆ ਗਿਆ ਆ, ਰੇਤੇ ਦੇ ਨਾਲ ਕਾਫੀ ਤੁਹਾਨੂੰ ਪਤਾ ਹੈ ਕਿ ਨਵੀਂ ਫਸਲ ਬੀਜਣ ਨੂੰ ਵੀ ਕਾਫੀ ਮਿਹਨਤ ਕਰਨੀ ਪੈਣੀ ਹੈ, ਪਰ ਕੋਈ ਚੱਕਰ ਨਹੀਂ, ਆਪਾਂ ਮਿਹਨਤ ਕਰਾਂਗੇ। ਆਪਣੀ ਆਪਾਂ ਜ਼ਮੀਨਾਂ ਨਹੀਂ ਵੇਚਣੀਆਂ, ਜ਼ਮੀਨਾਂ ਆਪਣੇ ਆਪਣੇ ਕੋਲ ਹੀ ਰੱਖੋ ਅਤੇ ਜਿੰਨੇ ਜੋਗੇ ਹੈਗੇ ਅਸੀਂ ਕਰਾਂਗੇ। ਅਤੇ ਬਾਕੀ ਜੋ ਵੀ ਹੁਣ ਅਸੀਂ ਅੱਗੇ ਜੋ ਵੀ ਅਲੱਗ-ਅਲੱਗ ਸ਼ਹਿਰ ਹੈਗੇ ਜਾਂ ਜੋ ਵੀ ਆਪਣੇ NGO ਹੈਗੇ ਆ, ਉਹ ਜਿਹੜੀ ਹੈਲਪ ਭੇਜ ਰਹੇ ਆ, ਉਹ ਆਪਾਂ ਡਾਟਾ ਇਕੱਠਾ ਕਰ ਰਹੇ ਹਾਂ ਅਤੇ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਇੱਕ ਵਾਰੀ ਫੇਰ ਚੜ੍ਹਦੀ ਕਲਾ 'ਚ ਰਹੀਓ ਅਤੇ ਹੌਸਲਾ ਬਣਾ ਕੇ ਰੱਖਿਓ, ਪੰਜਾਬ ਫੇਰ ਖੜੂਗਾ ਆਪਣੇ ਪੈਰਾਂ 'ਤੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।